ਫਤੇਗਰ ਚੂੜੀਆਂ ਮਜੀਠਾ ਰੋਡ ਉੱਪਰ ਪਿੰਡ ਕੋਮਾ ਵਡਾਲਾ ਵਿਖੇ ਸਥਿਤ ਬਾਬਾ ਰੋਡੇ ਸ਼ਾਂਧਿਆ ਵੱਖ-ਵੱਖ ਦਰਗਾਹਾਂ ਹਨ ਜਿੱਥੇ ਕਿ ਹਰ ਸਾਲ ਪਾਰੀ ਮੇਲਾ ਲੱਗਦਾ ਹੈ ਅਤੇ ਦੂਰ ਦੂਰ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆਪਣੀਆਂ ਸ਼ਰਧਾ ਪਾਵਨਾਵਾਂ ਨਾਲ ਨਤਮਸਤਕ ਹੋਣ ਲਈ ਆਉਂਦੇ ਹਨ ਅਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਹੋਣ ਤੇ ਵੱਖ-ਵੱਖ ਬਰਾਂਡਾਂ ਅਤੇ ਕਰ ਦੀ ਕੱਢੀ ਸ਼ਰਾਬ ਦਾ ਚੜਾਵਾ ਚੜਾਉਂਦੇ ਹਨ ਅਤੇ ਲੋਕ ਸ਼ਰਾਬ ਦਾ ਪ੍ਰਸ਼ਾਦ ਪੀ ਕੇ ਵੱਖਰੇ ਹੀ ਰੰਗਚ ਦਿਖਾਈ ਦਿੰਦੇ ਹਨ ਅਤੇ ਆਪਣੀ ਹੀ ਮਸਤੀ ਚ ਪੰਗੜੇ ਪਾ ਕੇ ਬਾਬੇ ਰੋਡੇ ਦਾ ਨਾਰੇ ਲਗਾਉਂਦੇ ਹਨ ਇਸ ਮੇਲੇ ਲਈ ਲੋਕਾਂ ਨੂੰ ਤਾਂ ਬੇਸਬਰੀ ਨਾਲ ਉਡੀਕ ਰਹਿੰਦੀ ਹੈ ਅਤੇ ਸ਼ਰਾਬ ਪੀਣ ਦੇ ਸ਼ੌਕੀਨਾ ਦੇ ਲਈ ਇਹ ਮੇਲਾ ਪੰਜਾਬ ਦੇ ਬਾਕੀ ਸਾਰਿਆ ਮੇਲਿਆਂ ਨਾਲੋਂ ਖਾਸ ਅਤੇ ਵੱਖਰਾ ਹੈ ਬਟਾਵਾ ਕੋ ਕਾਲਾ ਤੋਂ ਹਾਂ ਜੀ ਇੱਕ ਕਿਹੜੀ ਮੰਨਤ ਮੰਗੀ ਤੇ ਬਿਆਹ ਕੇ ਤੈਸੇ ਆਸਥਾਨ ਵਾਲਾ ਆਸਥਾਨ ਤੁਸੀਂ ਮੈਨਾਈਦਾ ਜੀ ਅਰਸ਼ਪਿੰਦ ਦੀ ਗੱਲ ਵੀ ਆ 4 ਮਾ ਜੀ 20 ਸਾਲ ਹੋ ਗਏ 4 ਤੋਂ ਹੋਇਓ ਲਿੰਗਾ ਆ ਉਹ ਇੱਕ ਬੋਲ ਕੇ ਜਿਆਦਾ ਬੋਲਣਾ ਲੱਗਿਆ ਬਾਸੇ ਦੁਨੀਆ ਪਈ ਗੱਡੀ ਚ ਪਈਆਂ ਕੋਈ ਗੱਲ ਨਹੀਂ ਇਧਰ ਮੁੱਕਦਾ ਅਸੇ ਮੁੱਕਦਾ ਹੀ ਨਹੀਂ ਜਨਾ ਮਾਦੀ ਹੋ ਗਏ ਬੇਸਾਬ ਜੀ ਮੰਨਤ ਮੰਗਦੀ ਤੇ ਮੰਗੀ ਤੇ ਮੰਗੀ ਜੀ ਮੇਰਾ ਬੇਟਾ ਅੱਲਾ ਮੇਰੇ ਬੇਟੇ ਦੀ ਮੰਨਤ ਮੰਗੀ ਮੇਰੇ ਭਰਾ ਨੇ ਅੱਜ ਤੋਂ 20 ਸਾਲ ਪਹਿਲਾਂ ਹਲੋ ਬੱਚਾ ਮੇਰਾ ਬੇਟਾ ਆਸਟ੍ਰੇਲੀਆੋਂ ਹੈ 10 ਸਾਲ ਬੰਦੀ ਇਹ ਕਾਰੋਬਾਰ ਵਧਿਓ ਹਲੋ ਬਹੁਤ ਪ੍ਰਸ਼ਾਦ ਜੀ ਜੀ ਵਕਾਲੇ ਆਏ ਜੀ ਜੀ ਸ਼ਰਾਬ ਮੈਂ ਨਹੀਂ ਆਇਓ ਜੀ ਹੱਥ ਚੜਾਉਣ ਵਗ ਲੈਂਦੀ ਤੇਰੀ ਯਾਰ ਇਹਦਾ ਨਾਮ ਨਹੀਂ ਪਤਾ ਅੱਗੇ ਵੀ ਆਉਂਗਾ ਕਿ ਪਹਿਲੀ ਵਾਰ ਆਇਆ ਅੱਗੇ ਵੀ ਆਈਦਾ ਜੀ ਤਮੰਦੀ ਆਹੇ ਸੁਖਣਾ ਹੈ ਕਿ ਸੀ ਆਹੇ ਸੁਖਣਾ ਪੂਰੀ ਹੋਈ ਅਜੇ ਹਾਰ ਨਹੀਂ ਸੁਖਣਾ ਪੂਰੀ ਹੋਈ ਰੱਬਾ ਜੀ ਪਿੰਡ ਦਾਲਾ ਧਰਮਘਰ ਦਾਵਾ ਦੇ ਨਾਲ ਸੇ ਜਿਆਦਾ ਕਰਾਂ ਦੇ ਨਾਲ ਦਾਲਾ ਪਿੰਡਾਂ ਦਾਲੇ ਪਿੰਡ ਆਹ ਤੁਹਾਡੇ ਵਿੱਚ ਲੱਗਦਾ ਹੈ ਕਿ ਅੱਜ ਮੇਲਾ ਲੱਗ ਰਿਹਾ ਹਾਂ ਹਾਂ ਜੀ ਹਾਂ ਅੱਜ ਉਹ ਲੋਕ ਅੱਜ ਉਹ ਲੋਕ ਪਿੰਡ ਦੇ ਸਾਰੇ ਸਾਥ ਸਾਂ ਨਾਲ ਨਾਲ ਸਾਰੇ ਇਲਾਕੇ ਦੇ ਨਾਲ ਮਿਲ ਕੇ ਮੇਲਾ ਕਰਾਉਂਦੇ ਆਂ ਦਾਲਾ ਤਲਵੰਡੀ ਗੁਰਚੱਕ ਦੇ ਵਿੱਚ ਘਾਰ ਜਗ੍ਹਾ ਆ ਤਿੰਨ ਪੰਡਤਾਂ ਨਾਲ ਕੇਲ ਦਾ ਆਜੋ ਡਾਇਰੈਕਟ ਉਹਨਾਂ ਦੀ ਸੇਵਾ ਕਰਦੇ ਮੈਂ ਉਸ ਜਗ੍ਹਾ ਸੇਵਾ ਕਰਦਾ ਉਸੇ ਬਾਬਾ ਰੋਡਾ ਦੀ ਜਗ੍ਹਾ ਉਸੇ ਬਾਬਾ ਰੋਡਾ ਦੇ ਮੇਲਾ ਹੁਣ 2 ਅਪ੍ਰੈਲ 20 ਚੇਤਰ ਨੂੰ ਬਜਨ ਗੋਧਵਾਰ ਮੇਲਾ ਹੈ ਉਸੇ ਹਰ ਤਰ੍ਹਾਂ ਦੇ ਨੰਗਰ ਆਉਂਦੇ ਨੇ ਜਿਹੜੇ ਸਰਦਾਪੁਰੀ ਹੁੰਦੀ ਆ ਆਪਣਾ ਕੋਲਾ ਪ੍ਰਸ਼ਾਦ ਵੀ ਚੜਹੁੰਦੇ ਨੇ ਫਿਰ ਕਬੱਡੀ ਹੁੰਦੀ ਆ ਕਲਾ ਕਲਾ ਕਰਵਾਈਦਾ ਬੱਚੇ ਦੇ ਧੋਰਾ ਲਵਾਈਦਿਆਂ ਤੇ ਸਾਰਾ ਦਿਨ ਸਵੇਰ ਦਾ ਪ੍ਰੋਗਰਾਮ ਕਰਦਾ ਜੀ ਤੇ ਇਹ ਦੱਸਦੇ ਪਹਿਲਾਂ ਹੁੰਦਾ ਪਤਨ ਬਾਅਦ ਉੱਤੇ ਹੁੰਦਾ ਜੀ ਬਾਲੇ ਤੇ ਤਰੰਗ ਵਿੱਚ ਘਰਦਾ ਹਾਂਜੀ ਇੱਥੇ ਮਿਲਾਂ ਹੁੰਦਾ ਜੀ 2 April ਇੱਥੇ ਇੱਥੇ ਹੁੰਦੀ ਆ 10 ਚੇਤਰ ਨੂੰ ਉੱਥੇ ਵੀ ਚੇਤਰ ਨੂੰ ਹਾਂਜੀ ਅੱਜ ਪਵਜੀ ਇਹ ਤੁਸੀਂ ਜਿਹੜੇ ਬਾਬੇ ਰੋਡੇ ਕੀ ਦੇ ਤੇ ਲੰਗਰ ਲੈ ਕੇ ਆਏ ਉਹ ਤੁਹਾਡੇ ਵੀ ਦਰਗਾਹ ਆ ਇਹ ਸਾਰਾ ਕਿਸ ਤਰ੍ਹਾਂ ਮੈਨੇਜ ਹੁੰਦਾ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਤੇ ਕਿਸ ਤਰ੍ਹਾਂ ਤੁਸੀਂ ਇੱਕ ਉੱਥੇ ਵੀ ਸੇਵਾ ਕਰਦੇ ਹੋ ਤੇ ਇੱਥੇ ਵੀ ਸੇਵਾ ਕਰਦੇ ਹੋ ਪਹਿਲਾਂ ਤੇ ਸਾਰੀ ਸੰਗਤ ਨੂੰ ਪਿਆਰ ਭਰੀ ਸਤਿਕਾਰ ਸਾਡੇ ਪੀਰ ਬਾਬਾ ਰੋਡੇ ਸ਼ਾ ਯੂਥ ਕਲੱਬ ਸਾਡੇ ਪਿੰਡ ਡਾਲਾ ਤਹਿਸੀਲ ਡੇਰਾ ਬਾਬਾ ਨਾਨਕ ਡਿਸਟ੍ਰਿਕਟ ਗੁਰਦਾਸਪੁਰ ਵਿੱਚ ਹੈ ਅਸੀਂ ਪਿਛਲੇ 1994 ਤੋਂ ਲੈ ਕੇ ਹੁਣ ਤੱਕ ਮੇਲਾ ਕਰਾਂਦੇ ਆ ਰਹੇ ਹਾਂ ਸਾਡੇ ਮੇਲੇ ਵਿੱਚ ਪਹਿਲਾਂ ਤੇ ਬੱਚਿਆਂ ਦੀਆਂ ਧੋੜਾ ਕਰਾਈਏ ਜਾਂਦੀਆਂ ਨੇ ਸਵੇਰੇ ਜੋ ਕਿ ਵਿੱਚ ਸਮੂਹ ਸਾਧ ਸੰਗਤ ਦੇ ਵੱਲੋਂ ਇਕੱਠ ਹੁੰਦਾ ਹੈ ਜਿਸ ਦੇ ਵਿੱਚ ਆਪਣੇ ਸੱਭਿਆਚਾਰ ਪ੍ਰੋਗਰਾਮ ਕਰਵਾਇਆ ਜਾਂਦਾ ਹੈ ਤੇ ਬਾਬਾ ਜੀ ਦਾ ਲੰਗਰ ਟੁੱਟ ਵਰਤਦਾ ਹੈ ਜੰਦੇ ਹਨ 1996 ਤੋਂ ਲੈ ਕੇ ਹੋਇਆ ਲਗਾਤਾਰ ਪ੍ਰੋਗਰਾਮ ਕਿ ਦਰਗਾਹ ਤੇ ਪੀਰ ਬਾਬਾ ਰੋਡਾ ਜੀ ਇਸ ਜਗ੍ਹਾ ਦੇ ਉੱਤੇ 20 ਚੇਤਰ ਨੂੰ ਨਿਲਾ ਬਣਾਇਆ ਜਾਂਦਾ ਹੈ ਉਸੇ ਤਰ੍ਹਾਂ ਹਰ ਸਾਲ 20 ਚੇਤਰ ਨੂੰ ਸਾਡੇ ਪਿੰਡ ਡਾਲਾ ਵਿਖੇ ਬਾਬਾ ਰੋਡਾ ਜੀ ਦਾ ਮੇਲਾ ਹਰ ਸਾਲ ਮਨਾਇਆ ਜਾਂਦਾ ਹੈ ਪਿੱਛੇ ਪੁੱਤਾਂ ਦੇ ਪਾਪਾਂ ਦੇ ਪੁੱਤਾਂ ਦੇ ਸੰਗਤਾਂ ਦੀ ਮਲਕਤ ਹੁੰਦੀ ਹੈ ਠੀਕ ਹੈ 11:00 ਵਜੇ 11:00 ਵਜੇ ਲੱਤੀ ਪਰ ਬਾਬਾ ਜੀ ਦੀ ਹਾਜ਼ਰੀ ਹੁੰਦੀ ਹੈ ਜਿਸ ਦੇ ਵਿੱਚ ਬਾਬਾ ਜੀ ਪਹਿਰਾ ਹੱਟਾਏ ਤੇ ਕੋਈ ਹਾਜ਼ਰੀ ਲੰਗਰ ਨੂੰ ਲੰਗਰ ਉਹ ਲੰਗਰ ਦੇ ਸੰਗਤਾਂ ਨੂੰ ਆਪਣੇ ਮਨੋਰਾਜਾ ਪੂਰੀਆਂ ਕਰਕੇ ਜਾਂਦੀ ਹੈ ਉੱਥੇ ਬਾਬਾ ਜੀ ਪੁੱਤਾਂ ਦੀ ਦਾਤ ਬਖਸ਼ਦੇ ਹਨ ਉਹਨਾਂ ਦੇ ਰਸਮਾਂ ਰਿਵਾਜਾਂ ਦੇ ਨਾਲ ਸਾਰਾ ਲੰਗਰ ਵਰਤਾਇਆ ਜਾਂਦਾ ਉਹਨਾਂ ਦੇ ਜੋ ਵੀ ਰਸਮਾਂ ਨੇ ਉੱਥੇ ਨਿਭਾਈਆਂ ਜਾਂਦੀਆਂ ਨੇ ਸਾਰੀਆਂ ਸਾਰੀਆਂ ਇਸ ਨਾਲ ਇਸ ਆਬਾਦਾਂ ਦੇ ਹੱਥੂ ਜੇ ਮੇਰੇ ਵੀ ਲੱਗੇ ਨਾ ਉਹ ਸੁਖਰਾਪੁਰ ਦੀ ਬੁਲੰਦੀ ਉੱਥੇ ਵੀ ਸਰ ਜੋ ਸ਼ਾਨ ਲੈ ਕੇ ਆਂਦੀ ਆ ਉਹ ਜਿੱਥੇ ਇੱਕ ਜਗ੍ਹਾ ਤੇ ਇਕੱਠਾ ਹੁੰਦਾ ਹੈ ਉਹੀ ਪਛਾਹ ਦੀ ਇਕੱਠਾ ਕਰਕੇ ਹੋ ਜਾਂਦਾ ਹੈ ਤੇ ਉਸ ਵੇਲੇ ਬਾਬਾ ਜੀ ਨੇ ਬਚਨ ਕਰਕੇ ਲੋਕਾਂ ਨੂੰ ਪੁੱਤਰਾਂ ਦੀਆਂ ਦਾਤਾਂ ਮਿਲਦੀਆਂ ਨੇ ਜਿਹੜੇ ਕਾਰੋਬਾਰ ਲਈ ਵਿਦੇਸ਼ਾਂ ਦੀਆਂ ਯਾਤਰਾ ਸਫਲ ਹੁੰਦੀਆਂ ਨੇ ਲੋਕਾਂ ਦੀਆਂ ਜਿੰਨਾ ਜੀ ਹਨ ਉਸ ਦਿਨ ਮੇਲੇ ਵਾਲੇ ਦਿਨ ਆਪਣੀ ਸੰਗਤ ਨੂੰ ਲੈ ਕੇ ਉੱਥੇ ਪਹੁੰਚਦੇ ਹਨ ਆਪਣੇ ਬੱਚਿਆਂ ਨੂੰ ਮੱਥਾ ਟਿਕਾਉਂਦੇ ਹਨ ਅਟੁੱਤ ਲੰਗਰ ਲਗਾਏ ਜਾਂਦੇ ਹਨ ਸੰਗਤਾਂ ਦੇ ਵੱਲੋਂ ਜੋ-ਜੋ ਸੰਗਤ ਦੀ ਮਨੋਮਰਦ ਪੂਰੀ ਹੁੰਦੀ ਹੈ ਉਹ ਉੱਥੇ ਆ ਕੇ ਸੇਵਾ ਵੀ ਕਰਦੀ ਹੈ ਆਪਣੇ ਮਨੋਮਰਦ ਜਿਸ ਤਰ੍ਹਾਂ ਇੱਥੇ ਲੋਕੀ ਲੰਗਰਾਂ ਦੀ ਸੇਵਾ ਕਰ ਰਹੇ ਉੱਥੇ ਵੀ ਲੋਕੀ ਲੰਗਰਾਂ ਦੀ ਸੇਵਾ ਕਰਦੇ ਆ ਜਿਸ ਤਰ੍ਹਾਂ ਕਬੱਡੀਆਂ ਦੇ ਟੂਰਨਾਮੈਂਟ ਵਿੱਚ ਉਹ ਆਪਣਾ ਪੂਰਾ ਯੋਗਦਾਨ ਦੇ ਕੇ ਸਮਾਜਿਕ ਪ੍ਰੋਗਰਾਮ ਕਰਨਾ ਹੋ ਮਾਮਾ ਕੇ ਪਿੰਡ ਡਾਲਾ ਨੇੜੇ ਤਲਵੰਡੀ ਹਿੰਦੂਆ ਤਹਿਸੀਲ ਡੇਰਾ ਬਾਬਾ ਨਾਨਕ 20 ਚੇਤਰ ਬੁੱਧਵਾਰ ਨੂੰ ਆਪਣੇ ਹੋਮੋ ਮਾਮਾ ਕੇ 2 April ਨੂੰ ਬਾਬਾ ਰੋਡਾ ਜੀ ਦੀ ਜਗ੍ਹਾ ਤੇ ਪਹੁੰਚੋ ਅਤੇ ਮੇਲੇ ਦੀਆਂ ਰੌਣਕਾਂ ਨੂੰ ਉੱਥੇ ਵੀ ਵਧਾਓ ਅੱਜ ਕਿੱਥੇ ਆਏ ਜੀ ਜੰਮੂ ਤੋਂ ਇਹ ਸਪੈਸ਼ਲ ਮੇਲੇ ਦੀ ਬਾਬਾ ਜੀ ਦੀ ਬਹੁਤ ਮਾਨਤਾ ਹੈ ਜੀ ਤੇ ਹਰ ਸਾਲ ਆਪਾਂ ਜੰਮੂ ਤੋਂ ਬਾਕੀ ਜਿਹੜਾ ਮੰਨਨ ਤੇ ਹੈ ਜਿਹੜਾ ਮੰਨੇਗਾ ਉਹਦੇ ਲਈ ਬਾਬਾ ਜੀ ਬੜੀ ਮਿਹਰ ਕਰਦੇ ਆ। ਕੋਈ ਆਸਪਰੀ ਹੋਈ ਮੰਨਨਪਰੀ ਹੋਈ ਉਹਦਾਰ ਤੇ ਕਦੋਂ ਚੱਲੇ ਸੀ ਮੇਲੇ ਲਈ ਮੈਂ ਪਰਸੋ ਆ ਗਿਆ ਇੱਥੇ ਇੱਥੇ ਮੇਰੀ ਫੈਮਲੀ ਬਾਕੀ ਬੜੀ ਮਿਹਰ ਹੈ ਬਾਬਾ ਜੀ ਦੀ ਬਹੁਤ ਅੱਛਾ ਸਾਡਾ ਕਲਚਰ ਦੇਖਾ ਸਾਰਾ ਵਹਨੇ ਨਾਲ ਪਬਲੀ ਇਕੱਠੀ ਹੁੰਦੀ ਕਿੰਨੇ ਯਾਰ ਦੋਸਤ ਮਿਲਦੇ ਆ ਸਭ ਕੁਝ ਜੋਰੀ ਨਹੀਂ ਆ ਕੇ ਸ਼ਰਾਬ ਇੱਕ ਚੀਜ਼ ਆ ਕਿ ਮਤਲਬ ਗਲਤ ਨਾ ਚਲੀ ਜਿਹੜੇ ਗਲਤ ਨਾ ਰਾਹ ਨਾ ਸੋਚਦੇ ਆ ਮਤਲਬ ਸ਼ੌਕ ਲਈ ਪੀਣੀ ਫਿਰ ਉਹ ਉਹ ਚੀਜ਼ਾਂ ਲਗੋਗੀ ਅਗਰ ਪ੍ਰਸ਼ਾਦ ਸਮਝ ਕੇ ਪੀਨਗੇ ਤਾਂ ਬਾਬਾ ਜੀ ਦੀ ਪੂਰੀ ਮਿਹਰ ਕੋਚ ਆ ਗਿਆ ਬਾਬਾ ਰੋਡਾ ਜੀ ਸਾਡਾ ਨਾਮ ਹੀ ਪੰਮਾ ਦੀਪ ਜੀ ਅਸੀਂ ਆਏ ਆ ਨਿਹਰਾ ਬਾਬਾ ਨਾਨਕ ਨੂੰ 8 ਸਾਲ ਆਈਦਾ ਬਾਬੇ ਦੇ ਮੇਲੇ ਦੇ ਆਈਦਾ ਵਾ ਸੰਗਰ ਲਈਦਾ ਆਜ ਤੁਹਾਡੀਆਂ ਮਨੋਗਮਨਾ ਪੁਰਿਓ ਨਹੀਂ ਆ ਸਾਲੀ ਹੇ